ਪਰ ਬਾਪੂ ਵਰਗਾ ਲੱਭਣਾ ਨਹੀਂ।
ਕੇਨੈਡਾ ਤੋਂ ਪੁੱਤ ਡਾਕੂ ਬਣ ਕੇ ਆਇਆ ਘਰ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਪੁੱਤ ਬਾਹਰਲੇ ਮੁਲਕ ਤੋਂ ਡਾਕੂ ਬਣ ਕੇ ਆਪਣੇ ਘਰ ਆਉਂਦਾ ਤੇ ਵਿਹੜੇ ਵਿੱਚ ਬੈਠੇ ਬਾਪੂ ਨੂੰ ਭਾਜੜਾਂ ਪਾ ਦਿੰਦਾ ਤੇ ਜਦੋਂ ਪਿਓ ਆਪਣੇ ਪੁੱਤ ਨੂੰ ਦੇਖਦਾ ਤੇ ਪਿਓ ਦੇ ਹੱਥਾਂ ਵਿੱਚ ਜਾਨ ਆ ਜਾਂਦੀ ਹੈ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ ਪਲਕਾਂ ਨੂੰ। ਦਿਨ ਢਲਦੇ ਨੂੰ ਪਿੰਡ ਹੋਵਾਂ, ਤੜਕੇ ਉੱਠ ਕੈਨੇਡਾ।